ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਨ ਜਾ ਰਹੇ ਹਾਂ ਗੁਲਾਬ ਸਿੱਧੂ ਬਾਰੇ। ਤੁਹਾਨੂੰ ਪਤਾ ਹੀ ਆ, ਗੁਲਾਬ ਸਿੱਧੂ ਅੱਜ ਕੱਲ੍ਹ ਸਟਾਰ ਆ। ਕਹਿੰਦੇ ਜਦੋਂ ਬੰਦਾ ਸਟਾਰ ਬਣ ਜੇ, ਫਿਰ ਕੋਈ ਨਾ ਕੋਈ ਗਲਤੀ ਹੋ ਹੀ ਜਾਂਦੀ ਆ ਹੋਸਪਣੇ ਵਿੱਚ। ਦੀਵਾਲੀ ਦੇ ਨੇੜੇ ਜੇ ਗੁਲਾਬ ਦਾ ਗੀਤ ਆਇਆ, ਜਿਹਦੇ ਵਿੱਚ ਇੱਕ ਲਾਈਨ ਸਰਪੰਚ ਬਾਰੇ ਬੋਲੀ ਗਈ ਆ, ਸਰਪੰਚ ਨੂੰ ਕੁੱਟਣ ਦੀ ਗੱਲ ਕਰੀ ਗਈ ਆ ਤੇ ਨਾਲ ਪਿੰਡ ਨੂੰ ਵੀ ਕੁੱਟਣ ਦੀ ਗੱਲ ਕਰੀ ਗਈ ਆ। ਉਸ ਗੱਲ ਨੂੰ ਸੁਣ ਕੇ ਪੰਜਾਬ ਦੇ ਕੁਝ ਕੁ ਸਰਪੰਚ ਗੁਲਾਬ ਸਿੱਧੂ ਨੂੰ ਬੁਰਾ ਭਲਾ ਕਹਿ ਰਹੇ ਨੇ ਵੀ ਤੂੰ ਸਰਪੰਚ ਬਾਰੇ ਬੋਲਿਆ ਕਿਵੇਂ ਐ? ਤੈਨੂੰ ਪਤਾ ਸਰਪੰਚ ਬਣਦਾ ਕਿਵੇਂ ਆ? ਐਵੇਂ ਨਹੀਂ ਬਣਦਾ ਸਰਪੰਚ। ਸਰਪੰਚ ਨੂੰ ਲੋਕ ਵੋਟਾਂ ਪਾ ਕੇ ਬਣਾਉਂਦੇ ਨੇ। ਜਿੰਨੇ ਵੀ ਪਿੰਡ ਦੇ ਵਿੱਚ ਕੰਮਕਾਰ ਹੁੰਦੇ ਨੇ ਜਾਂ ਪ੍ਰੋਗਰਾਮ ਹੁੰਦੇ ਨੇ ਸੱਭਿਆਚਾਰਕ ਜਾਂ ਮਾਣ ਸਨਮਾਨ ਕਲਾਕਾਰਾਂ ਦੇ ਜੋ ਵੀ ਹੁੰਦੇ ਨੇ, ਉਹ ਸਾਰੇ ਸਰਪੰਚ ਨੇ ਕਰਾਉਣੇ ਹੁੰਦੇ ਨੇ। ਤੁਸੀਂ ਉਹੀ ਸਰਪੰਚ ਨੂੰ ਮਾੜਾ ਬੋਲ ਰਹੇ ਹੋ, ਇਹ ਤੁਹਾਡੇ ਖਾਤਰ ਚੰਗੀ ਗੱਲ ਨਹੀਂ ਹੈਗੀ। ਜਿਹੜੇ ਸਰਪੰਚ ਨੇ ਕਲਾਕਾਰਾਂ ਦਾ, ਖਿਡਾਰੀਆਂ ਦਾ ਮਾਣ ਸਨਮਾਨ ਕਰਨਾ, ਉਹਨੂੰ ਹੀ ਅਸੀਂ ਗਲਤ ਬੋਲ ਰਹੇ ਹਾਂ। ਇਹ ਸਾਡੇ ਲਈ ਗੁਲਾਬ ਸਿਆਂ ਚੰਗੀ ਗੱਲ ਨਹੀਂ ਹੈਗੀ। ਅਸੀਂ ਪਿੰਡਾਂ ਦੇ ਵਿੱਚ ਰਹਿਣਾ ਗਾ। ਇਸ ਗਾਣੇ ਨੂੰ ਡਿਲੀਟ ਕਰਨ ਲਈ ਸਾਰੇ ਹੀ ਸਰਪੰਚਾਂ ਨੇ ਗੁਲਾਬ ਸਿੱਧੂ ਨੂੰ ਕਿਹਾ ਵੀ ਯੂਟਿਊਬ ਤੋਂ ਇਸ ਗਾਣੇ ਨੂੰ ਡਿਲੀਟ ਹੋਣਾ ਚਾਹੀਦਾ, ਕਿਸੇ ਪਾਸੇ ਵੀ ਇਹ ਗਾਣਾ ਵੱਜਣਾ ਨਹੀਂ ਚਾਹੀਦਾ, ਕਿਉਂਕਿ ਵਿਆਹ ਦੇ ਵਿੱਚ ਕੋਈ ਲੰਡੂ ਜਿਹਾ ਬੰਦਾ ਜਿਹਦੀ ਸਰਪੰਚ ਨਾਲ ਨਹੀਂ ਬਣਦੀ, ਉਹ ਵੀ ਇਸ ਗੀਤ ਨੂੰ ਲਵਾਊਗਾ ਤੇ ਉੱਥੇ ਲੜਾਈ ਵਾਲਾ ਮਾਹੌਲ ਜਿਹੜਾ ਬਣੂਗਾ। ਮੈਂ ਗੁਲਾਬ ਨੂੰ ਮਾੜਾ ਨਹੀਂ ਕਹਿੰਦਾ, ਪਹਿਲਾਂ ਵੀ ਬਹੁਤ ਸਾਰੇ ਗਾਣੇ ਗੁਲਾਬ ਦੇ ਆਏ ਨੇ ਤੇ ਲੋਕਾਂ ਨੇ ਬਹੁਤ ਬਹੁਤ ਜ਼ਿਆਦਾ ਗੁਲਾਬ ਨੂੰ ਪਿਆਰ ਦਿੱਤਾ ਗਾ। ਪਰ ਗੁਲਾਬ ਨੂੰ ਕੋਈ ਵੀ ਗਾਣਾ ਜਦੋਂ ਕਰਦਾ, ਸੋਚਣਾ ਚਾਹੀਦਾ ਕੁਝ ਨਾ ਕੁਝ, ਕਿਉਂਕਿ ਇਹਦੇ ਵਿੱਚ ਪੜਤ ਖਰਾਬ ਗੁਲਾਬ ਦੀ ਹੁੰਦੀ ਆ, ਲੋਕਾਂ ਦੀ ਨਹੀਂ ਹੁੰਦੀ। ਰਾਈਟਰ ਦਾ ਕੀ ਗਿਆ, ਲਿਖਣ ਵਾਲੇ ਨੇ ਲਿਖਤਾ ਤੇ ਇਹਦੇ ਵਿੱਚ ਹਤਕ ਹੋਈ ਆ ਗੁਲਾਬ ਸਿੱਧੂ ਨੂੰ, ਗੁਲਾਬ ਸਿੱਧੂ ਦੀ ਸਾਰੀ ਹਤਕ ਹੋਈ ਆ, ਗੁਲਾਬ ਸਿੱਧੂ ਨੂੰ ਧੌਣ ਝੁਕਾਉਣੀ ਪਈ ਆ ਤੇ ਉਹਦੇ ਮਾਂ ਪਿਓ ਨੂੰ ਬੁਰਾ ਭਲਾ ਸੁਣਨਾ ਪਿਆ ਲੋਕਾਂ ਤੋਂ। ਜਿਹੜੇ ਨਵੇਂ ਵੀਰ ਗੀਤ ਲਿਖਦੇ ਨੇ, ਇਹ ਲਾਈਨ ਦੇ ਵਿੱਚ ਪਏ ਹੋਏ ਨੇ, ਵੀਰੋ, ਥੋੜ੍ਹਾ ਸੋਚ ਸਮਝ ਕੇ ਲਿਖਿਆ ਕਰੋ। ਇਹੋ ਜਿਹੀਆਂ ਗੱਲਾਂ ਨੂੰ ਨਾ ਲਿਖੋ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਗਲਤ ਪਾਸੇ ਜਾਂਦੀਆਂ ਨੇ, ਜਿਹੜੀਆਂ ਸਾਡੇ ਪੰਜਾਬ ਨੂੰ ਤੇ ਸਾਡੇ ਸਮਾਜ ਨੂੰ ਗੰਧਲਾ ਕਰ ਰਹੀਆਂ ਨੇ, ਸਾਡੀ ਨੌਜਵਾਨ ਪੀੜ੍ਹੀ ਨੂੰ ਗਲਤ ਪਾਸੇ ਲੈ ਕੇ ਜਾ ਰਹੀਆਂ ਨੇ। ਕੁਝ ਇਹੋ ਜਿਹੇ ਗੀਤ ਲਿਖੋ ਜਿਹੜੇ ਨੌਜਵਾਨਾਂ ਨੂੰ, ਸਾਡੇ ਪੰਜਾਬ ਨੂੰ ਸੇਧ ਦੇਣ, ਕਿਉਂਕਿ ਪੰਜਾਬ ਤਾਂ ਸਾਡਾ ਪਹਿਲਾਂ ਹੀ ਨਸ਼ਿਆਂ ਦੇ ਵਿੱਚ ਡੁੱਬਿਆ ਪਿਆ। ਕੁਝ ਕੁ ਮੇਰੇ ਵੀਰ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ, ਛੇਤੀ ਆਪਦਾ ਨਾਂ ਨੂੰ ਹਿੱਟ ਕਰਨ ਦੇ ਵਿੱਚ ਗਲਤ ਸ਼ਬਦਾਂ ਦੀ ਵਰਤੋਂ ਨਾ ਕਰਨ, ਕਿਉਂਕਿ ਇਹਨਾਂ ਗੱਲਾਂ ਦੇ ਨਾਲ ਸਾਡਾ ਪੰਜਾਬ ਹੀ ਗੰਧਲਾ ਹੁੰਦਾ, ਸਾਡਾ ਸਮਾਜ ਹੀ ਗੰਧਲਾ ਹੁੰਦਾ। ਸਾਡੀ ਨੌਜਵਾਨ ਪੀੜ੍ਹੀ ਇਹਨਾਂ ਗੱਲਾਂ ਨੂੰ ਸੁਣ ਕੇ ਗਲਤ ਪਾਸੇ ਜਾਂਦੀ ਆ।